ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉਹ ਕਿਹੜਾ ਕੰਮ ਕਰਨ ਦੇ ਨਾਲ ਸਾਡੇ ਸਰੀਰ ਦੇ ਸਾਰੇ ਦੁੱਖ, ਰੋਗ, ਕਸ਼ਟ ਕੱਟੇ ਜਾਂਦੇ ਹਨ ਅਤੇ ਸਾਡਾ ਸਰੀਰ ਬਿਲਕੁਲ ਨਿਰੋਗ ਹੋ ਜਾਂਦਾ ਹੈ। ਅਸੀਂ ਹਫ਼ਤੇ ਦੇ ਅੰਦਰ ਅੰਦਰ ਹੀ ਠੀਕ ਹੋ ਜਾਂਦੇ ਹਾਂ ਅਤੇ ਇਹ ਕੰਮ ਅਸੀਂ ਅਠਾਰਾਂ ਦਿਨ ਲਗਾਤਾਰ ਜੇਕਰ ਸ਼ਰਧਾ ਅਤੇ ਭਾਵਨਾ ਦੇ ਨਾਲ ਕਰਾਂਗੇ ਤਾਂ ਸਾਡੀ ਝੋਲੀ ਦੇ ਵਿੱਚ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਬਿਨਾਂ ਮੰਗਿਆਂ ਹੀ ਖੁਸ਼ੀਆਂ ਪਾ ਦੇਣਗੇ। ਅਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ gurbani ਦੇ ਜਾਪ ਦੀ, ਜੋ ਸਾਡੇ ਸਰੀਰ ਦੇ ਅਠਾਰਾਂ ਤਰ੍ਹਾਂ ਦੇ ਰੋਗਾਂ ਨੂੰ ਠੀਕ ਕਰਦੀ ਹੈ। ਬਾਣੀ ਦਾ ਜਾਪ ਆਪਾਂ ਕਿਸ ਵਿਧੀ ਦੇ ਨਾਲ ਕਰਾਂਗੇ ਤਾਂ ਜੋ ਇਹ ਸਾਡੇ ਸਰੀਰ ਦੇ ਅਠਾਰਾਂ ਤਰ੍ਹਾਂ ਦੇ ਰੋਗ ਠੀਕ ਹੋ ਜਾਣ, ਉਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਅਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਇਤਿਹਾਸਿਕ ਸਾਖੀ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ੍ਰੀ sukhmani sahib ਜੀ ਦੀ ਬਾਣੀ ਦਾ ਜਾਪ ਕਰ ਰਹੇ ਸਨ। ਉਸ ਵਕਤ ਉਹਨਾਂ ਦੇ ਕੋਲ ਕਲਕ ਕਣਕ ਧਾਰ ਦੀ ਸੰਗਤ ਪਹੁੰਚਦੀ ਹੈ ਤੇ ਗੁਰੂ ਜੀ ਕੋਲ ਆਣ ਕੇ ਬੇਨਤੀ ਕਰਨ ਲੱਗਦੀ ਹੈ ਕਿ ਪਾਤਸ਼ਾਹ, ਸਾਡੇ ਪਿੰਡ ਦੇ ਵਿੱਚ ਕੋਹੜ ਦਾ ਰੋਗ ਫੈਲ ਗਿਆ ਹੈ, ਅਸੀਂ ਤੁਹਾਡੇ ਤੇ ਆਸ ਤੱਕ ਕੇ ਇੱਥੇ ਆਏ ਹਾਂ, ਇਸ ਕੋਹੜ ਨੂੰ ਤੁਸੀਂ ਖਤਮ ਕਰ ਦਿਓ, ਤੁਸੀਂ ਸਾਡੇ ਨਾਲ ਸਾਡੇ ਪਿੰਡ ਚੱਲੋ ਤੇ ਸਾਡੇ ਤੇ ਕਿਰਪਾ ਕਰੋ। ਉਸ ਵਕਤ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੁਸੀਂ ਕਿਸੇ ਵੈਦ ਜਾਂ ਹਕੀਮ ਨਾਲ ਲੈ ਕੇ ਜਾਓ ਤੇ ਆਪਣੇ ਪਿੰਡ ਵਿੱਚ ਕੋਹੜ ਵਾਲੇ ਮਰੀਜ਼ਾਂ ਦਾ ਇਲਾਜ ਕਰਵਾਓ। ਤਾਂ ਉਹ ਸੰਗਤ ਕਹਿਣ ਲੱਗੀ, ਪਾਤਸ਼ਾਹ ਜੀ, ਹੁਣ ਤਾਂ ਜਿਹੜੇ ਵੈਦ ਹਕੀਮ ਸਨ ਉਹਨਾਂ ਦੇ ਵਿੱਚ ਕੁਝ ਤਾਂ ਪਿੰਡ ਛੱਡ ਕੇ ਚਲੇ ਗਏ ਹਨ ਤੇ ਉਹਨਾਂ ਦੇ ਵਿੱਚੋਂ ਕੁਝ ਦੀ ਇਸੇ ਹੀ ਬਿਮਾਰੀ ਦੇ ਨਾਲ ਮੌਤ ਹੋ ਚੁੱਕੀ ਹੈ। ਪਾਤਸ਼ਾਹ ਜੀ, ਸਾਨੂੰ ਤਾਂ ਤੁਹਾਡਾ ਹੀ ਆਸਰਾ ਹੈ, ਅਸੀਂ ਬੜੀ ਆਸ ਲੈ ਕੇ ਤੁਹਾਡੇ ਕੋਲ ਆਏ ਹਾਂ। ਉਸ ਵਕਤ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਿ ਅਸੀਂ ਸ੍ਰੀ sukhmani sahib ਜੀ ਦੀ ਬਾਣੀ ਦਾ ਜਾਪ ਕਰ ਰਹੇ ਹਾਂ, ਸੋਲਾਂ ਅਸ਼ਟਪਦੀਆਂ ਦਾ ਜਾਪ ਕਰ ਲਿਆ ਹੈ ਤੇ ਅੱਠ ਅਸ਼ਟਪਦੀਆਂ ਰਹਿ ਗਈਆਂ ਹਨ। ਤਾਂ ਉਹ ਸੰਗਤ ਕਹਿਣ ਲੱਗੀ, ਪਾਤਸ਼ਾਹ ਜੀ, ਅੱਠ ਤਾਂ ਬਹੁਤ ਜ਼ਿਆਦਾ ਨੇ, ਇੱਕ ਦਿਨ ਵਿੱਚ ਅੱਠ ਅੱਠ ਨੌ ਨੌ ਲੋਕਾਂ ਦੀ ਮੌਤ ਹੋ ਰਹੀ ਹੈ, ਇਸ ਤਰ੍ਹਾਂ ਸਾਡਾ ਸਾਰਾ ਪਿੰਡ ਹੀ ਖਤਮ ਹੋ ਜਾਵੇਗਾ। ਤਾਂ ਪਾਤਸ਼ਾਹ ਜੀ ਕਹਿੰਦੇ, ਤੁਸੀਂ ਕੁਝ ਦਿਨ ਠਹਿਰ ਜਾਓ, ਅਸੀਂ ਫਿਰ ਤੁਹਾਡੇ ਨਾਲ ਚੱਲਾਂਗੇ, ਕਿਉਂਕਿ ਇਸ ਟਾਈਮ ਹਰਿਮੰਦਰ ਸਾਹਿਬ ਦੀ ਸੇਵਾ ਵੀ ਚੱਲ ਰਹੀ ਹੈ। ਪਾਤਸ਼ਾਹ ਜੀ ਕਹਿੰਦੇ ਕਿ ਮੈਂ ਗੁਰੂ ਨਾਨਕ ਦੀ ਗੱਦੀ ਤੇ ਵਿਸ਼ਵਾਸ ਰੱਖ ਕੇ ਕਹਿ ਰਿਹਾ ਹਾਂ ਕਿ ਅੱਜ ਤੋਂ ਬਾਅਦ ਤੁਹਾਡੇ ਪਿੰਡ ਵਿੱਚ ਇਸ ਬਿਮਾਰੀ ਨਾਲ ਕੋਈ ਵੀ ਮੌਤ ਨਹੀਂ ਹੋਵੇਗੀ। ਮੈਂ ਬਾਣੀ ਪੜ੍ਹਨ ਤੋਂ ਬਾਅਦ ਸ੍ਰੀ sukhmani sahib ਜੀ ਦੀ ਪੋਥੀ ਵੀ ਤੁਹਾਨੂੰ ਦੇ ਦੇਵਾਂਗਾ। ਜਿਸ ਨੇ ਵੀ ਸ੍ਰੀ sukhmani sahib ਜੀ ਦਾ ਜਾਪ ਇੱਕ ਮਨ ਇੱਕ ਚਿੱਤ ਹੋ ਕੇ ਹਿਰਦੇ ਅੰਦਰ ਵਸਾ ਕੇ ਕਰ ਲਿਆ, ਤਾਂ ਉਸ ਦੇ ਸਾਰੇ ਦੁੱਖ ਰੋਗ ਕੱਟੇ ਜਾਣਗੇ। ਪਰ ਉਸ ਸੰਗਤ ਦੇ ਵਿੱਚ ਇੱਕ ਸਿੱਖ ਸ਼ੰਕਾਵਾਦੀ ਵੀ ਬੈਠਾ ਸੀ। ਉਸ ਨੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਸੀ, ਉਦੋਂ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅੰਗੂਠੇ ਤੇ ਕੋਹੜ ਦਾ ਨਿਸ਼ਾਨ ਵੇਖ ਲਿਆ ਸੀ। ਗੁਰੂ ਜੀ ਨੂੰ ਪੁੱਛਿਆ ਕਿ ਸੱਚਮੁੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਦੇ ਨਾਲ ਇਹ ਕੋਹੜ ਦਾ ਰੋਗ ਠੀਕ ਹੋ ਜਾਵੇਗਾ? ਤਾਂ ਉਸ ਵਕਤ ਗੁਰੂ ਜੀ ਨੇ ਉਹਦੇ ਮਨ ਦਾ ਫੁਰਨਾ ਵੀ ਫੜ ਲਿਆ ਸੀ ਜੋ ਉਹਦੇ ਮਨ ਦੇ ਵਿੱਚ ਬਣ ਰਿਹਾ ਸੀ। ਗੁਰੂ ਜੀ ਦਾ ਆਪਣਾ ਤਾਂ ਰੋਗ ਠੀਕ ਹੋਇਆ ਨਹੀਂ, ਇਹ ਬਾਣੀ ਦੇ ਨਾਲ ਦੂਜਿਆਂ ਦਾ ਕੋਹੜ ਕਿਸ ਤਰ੍ਹਾਂ ਠੀਕ ਕਰਨਗੇ? ਪਹਿਲਾਂ ਅਸੀਂ ਆਪਣੇ ਸਰੀਰ ਦਾ ਕੋਹੜ ਠੀਕ ਕਰਾਂਗੇ ਤੇ ਉਸ ਤੋਂ ਬਾਅਦ ਹੀ ਲੋਕਾਂ ਦੀ ਇਹ ਬਿਮਾਰੀ ਕੋਹੜ ਖਤਮ ਕਰਾਂਗੇ। ਇਸ ਤਰ੍ਹਾਂ ਜਿਹੜੀ ਸੰਗਤ ਹੈ ਉਹ ਬਹੁਤ ਨਿਰਾਸ਼ ਹੋ ਗਈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਨ ਉਪਰੰਤ ਸੰਗਤ ਨੂੰ ਕਿਹਾ ਕਿ ਮੇਰੇ ਨਾਲ ਚੱਲੋ, ਤੇ ਸੰਗਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮਗਰ ਚੱਲ ਪਈ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਪਹੁੰਚੇ। ਜਦੋਂ ਗੁਰੂ ਜੀ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਗਏ ਤਾਂ ਬਾਬਾ ਜੀ ਕਹਿਣ ਲੱਗੇ, ਅਰਜਨ, ਐਡਾ ਦਾਗ ਕਿਉਂ ਰੱਖਿਆ ਹੈ? ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬੜੀ ਨਿਮਰਤਾ ਦੇ ਨਾਲ ਬੋਲੇ, ਤੁਹਾਡੇ ਵਰਗੇ ਸੰਤ ਮਹਾਂਪੁਰਖਾਂ ਦੇ ਚਰਨ ਸਾਫ਼ ਕਰਨ ਲਈ। ਤੇ ਉਹਨਾਂ ਦੀ ਇਹ ਨਿਮਰਤਾ ਵੇਖ ਕੇ, ਉਹਨਾਂ ਦਾ ਸੁਭਾਅ ਵੇਖ ਕੇ ਬਾਬਾ ਸ਼੍ਰੀ ਚੰਦ ਜੀ ਬੜੇ ਖੁਸ਼ ਹੋਏ ਤੇ ਉਹਨਾਂ ਨੂੰ ਕਹਿਣ ਲੱਗੇ ਕਿ ਤੁਹਾਡਾ ਸੁਭਾਅ ਬਿਲਕੁਲ ਹੀ ਸਾਡੇ ਪਿਤਾ ਵਾਂਗ ਹੈ। ਉਹਨਾਂ ਨੇ ਉਸ ਟਾਈਮ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਪੁੱਛਿਆ ਕਿ ਮੇਰੇ ਕੋਲ ਆਉਣ ਦਾ ਕੀ ਕਾਰਨ ਹੈ? ਉਸ ਵਕਤ ਉਹਨਾਂ ਨੇ ਜੋ ਉਹਨਾਂ ਦੇ ਪੈਰ ਤੇ ਕੋਹੜ ਦਾ ਨਿਸ਼ਾਨ ਸੀ, ਜੋ ਪਾਤਸ਼ਾਹ ਜੀ ਨੂੰ ਦੂਜੇ ਗੁਰੂ ਅੰਗਦ ਦੇਵ ਜੀ ਜੋ ਗੁਰਤਾ ਗੱਦੀ ਤੇ ਬੈਠੇ ਸਨ ਉਸ ਵੇਲੇ ਦਾ ਸੀ, ਜੋ ਪੰਜਾਂ ਪਾਤਸ਼ਾਹੀਆਂ ਦੇ ਵੇਲੇ ਦਾ ਹੀ ਉਹਨਾਂ ਦੇ ਅੰਗੂਠੇ ਤੇ ਰਿਹਾ। ਕਿਉਂਕਿ ਜਿਸ ਵਕਤ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਦੋਂ ਭਾਈ ਲਹਿਣੇ ਜੀ ਨੂੰ ਗੁਰਤਾ ਗੱਦੀ ਦੇ ਕੇ ਗੁਰੂ ਅੰਗਦ ਦੇਵ ਬਣਾਇਆ ਸੀ, ਤਾਂ ਉਸ ਵਕਤ ਇੱਕ ਚੁਗਲਖੋਰ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਤੁਹਾਡੇ ਪਿਤਾ ਲਹਿਣੇ ਨੂੰ ਗੁਰਤਾ ਗੱਦੀ ਦਿੱਤੀ ਹੈ ਤੇ ਆਪਾਂ ਉਹਨਾਂ ਦੇ ਤਿਲਕ ਲਗਾ ਕੇ ਉਹਨਾਂ ਨੂੰ ਮੱਥਾ ਟੇਕਿਆ ਹੈ। ਉਸ ਵਕਤ ਬਾਬਾ ਸ਼੍ਰੀ ਚੰਦ ਜੀ ਜੁਗਤੀ ਦੇ ਵਿੱਚ ਉਸ ਵਕਤ ਬਾਬਾ ਸ਼੍ਰੀ ਚੰਦ ਜੀ ਸੁਰਤੀ ਦੇ ਵਿੱਚ ਬੈਠੇ ਸਨ। ਉਹਨਾਂ ਨੂੰ ਗੁੱਸਾ ਆ ਗਿਆ ਤੇ ਉਹਨਾਂ ਦੇ ਮੂੰਹੋਂ ਬਚਨ ਨਿਕਲ ਗਏ, ਜੋ ਆਪਣੇ ਗੁਰੂ ਤੋਂ ਮੱਥਾ ਟਿਕਾਉਂਦਾ ਹੈ ਉਸ ਦੇ ਤਾਂ ਕੋਹੜ ਚੱਲ ਜਾਣਾ ਚਾਹੀਦਾ ਹੈ। ਤੇ ਉਸੇ ਚੁਗਲਖੋਰ ਨੇ ਇਹ ਗੱਲ ਜਾ ਕੇ ਗੁਰੂ ਅੰਗਦ ਦੇਵ ਜੀ ਨੂੰ ਦੱਸ ਦਿੱਤੀ ਕਿ ਤੇਰੇ ਗੁਰੂ ਦੇ ਪੁੱਤਰ ਨੇ ਇਹ ਗੱਲ ਕਹੀ ਹੈ ਕਿ ਤੈਨੂੰ ਕੋਹੜ ਹੋ ਜਾਵੇ। ਉਸ ਵਕਤ ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਇਹ ਰੋਗ ਮੇਰਾ ਹੋ ਜਾ ਇਹ ਰੋਗ ਮੇਰਾ ਹੋ ਜਾਵੇ, ਨਹੀਂ ਤਾਂ ਜੋ ਮੇਰੀ ਗੁਰੂ ਦੇ ਪੁੱਤਰ ਦੀ ਕਹੀ ਗੱਲ ਹੈ ਜੇ ਉਹ ਪੂਰੀ ਨਾ ਹੋਈ ਤਾਂ ਮੇਰੇ ਗੁਰੂ ਤੇ ਦੇ ਬਚਨਾਂ ਤੇ ਲੋਕ ਸਵਾਲ ਕਰਨਗੇ।
ਰਾਤ ਦੇ ਬਾਰਾਂ ਵਜੇ ਅੰਗਦ ਦੇਵ ਜੀ ਦੇ ਸਾਰੇ ਸਰੀਰ ਤੇ ਕੋਹੜ ਹੋ ਗਿਆ। ਜਦੋਂ ਬਾਬਾ ਬੁੱਢਾ ਸਾਹਿਬ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਣ ਆਏ ਤਾਂ ਉਹ ਇਹ ਸਭ ਦੇਖ ਕੇ ਪਾਤਸ਼ਾਹ ਜੀ ਤੋਂ ਪੁੱਛਣ ਲੱਗੇ ਕਿ ਇਹ ਸਭ ਕੀ ਹੈ? ਤਾਂ ਬਾਬਾ ਬੁੱਢਾ ਜੀ ਸਾਰੀ ਗੱਲ ਸਮਝ ਚੁੱਕੇ ਸਨ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਜਦੋਂ ਇਹ ਸਾਰੀ ਗੱਲ ਦੱਸੀ ਤਾਂ ਉਸ ਟਾਈਮ ਬਾਬਾ ਬੁੱਢਾ ਜੀ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਦੋਂ ਸਵੇਰੇ ਸਾਰੀ ਸੰਗਤ ਆਵੇਗੀ, ਉਹ ਇਹ ਵੇਖ ਕੇ ਗੁਰੂ ਨਾਨਕ ਦੇ ਘਰ ਤੇ ਗੁਰੂ ਦੀ ਦਿੱਤੀ ਗੁਰਤਾ ਗੱਦੀ ਤੇ ਸਵਾਲ ਚੁੱਕਣਗੇ ਕਿ ਗੁਰਤਾ ਗੱਦੀ ਦੇ ਵਾਰਸ ਨੂੰ ਇਸ ਨਾਲ ਗੁਰੂ ਨਾਨਕ ਦੇ ਘਰ ਦੀ ਬੇਅਦਬੀ ਹੋਵੇਗੀ। ਫਿਰ ਬਾਬਾ ਬੁੱਢਾ ਸਾਹਿਬ ਜੀ ਤੇ ਗੁਰੂ ਅੰਗਦ ਦੇਵ ਜੀ ਨੇ ਬਾਣੀ ਪੜ੍ਹੀ, ਅਰਦਾਸ ਕੀਤੀ ਤੇ ਬੇਨਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਕੀਤੀ ਕਿ ਤੁਹਾਡੀ ਗੱਦੀ ਦਾ ਮਾਣ ਵੀ ਰਹਿ ਜਾਵੇ ਤੇ ਤੁਹਾਡੇ ਪੁੱਤਰ ਦੇ ਬਚਨ ਵੀ ਰਹਿਣ। ਇਸ ਲਈ ਉਸ ਵਕਤ ਸਾਰਾ ਸਰੀਰ ਠੀਕ ਹੋ ਗਿਆ ਤੇ ਇਕੱਲੇ ਨਿਸ਼ਾਨ ਵਜੋਂ ਪੈਰ ਦੇ ਅੰਗੂਠੇ ਤੇ ਨਿਸ਼ਾਨ ਰਹਿ ਗਿਆ। ਤੇ ਉਸ ਦੇ ਬਾਅਦ ਤੀਜੇ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੀ ਬਾਰਾਂ ਸਾਲ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਤੀਜੇ ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਜੀ ਕਹਿਣ ਲੱਗੇ ਕਿ ਮੰਗੋ ਕੀ ਮੰਗਣਾ ਹੈ? ਤੇ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਬਾਬਾ ਸ਼੍ਰੀ ਚੰਦ ਜੀ ਦੀ ਨਿਸ਼ਾਨੀ ਦਿਓ। ਤੇ ਗੁਰੂ ਅੰਗਦ ਦੇਵ ਜੀ ਨੇ ਉਸ ਟਾਈਮ ਬੜੇ ਖੁਸ਼ ਹੋਏ, ਉਹਨਾਂ ਨੇ ਨਿਸ਼ਾਨੀ ਵੀ ਦਿੱਤੀ ਤੇ ਨਾਲ ਹੀ ਕੁਰਤਾ ਗੱਦੀ ਵੀ ਦਿੱਤੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਵੀ ਇਹੀ ਨਿਸ਼ਾਨੀ ਗੁਰੂ ਅਮਰਦਾਸ ਜੀ ਤੋਂ ਮੰਗੀ ਸੀ। ਉਹਨਾਂ ਨੇ ਵੀ ਛੇ ਸਾਲ ਗੁਰੂ ਅਮਰਦਾਸ ਜੀ ਦੀ ਸੇਵਾ ਕੀਤੀ ਸੀ ਤੇ ਛੇ ਸਾਲ ਸੇਵਾ ਕਰਨ ਤੋਂ ਬਾਅਦ ਜਦੋਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਮੰਗੋ ਕੀ ਮੰਗਣਾ, ਤਾਂ ਉਹਨਾਂ ਨੇ ਵੀ ਗੁਰੂ ਨਾਨਕ ਦੇ ਘਰ ਦੀ ਇਹੀ ਨਿਸ਼ਾਨੀ ਮੰਗੀ ਤੇ ਫਿਰ ਉਹਨਾਂ ਨੂੰ ਵੀ ਗੱਦੀ ਦੇ ਨਾਲ ਨਾਲ ਇਹ ਨਿਸ਼ਾਨੀ ਮਿਲੀ ਸੀ। ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਵੀ ਗੁਰੂ ਰਾਮਦਾਸ ਜੀ ਵੱਲੋਂ ਵੀ ਇਹੀ ਨਿਸ਼ਾਨੀ ਤੇ ਗੁਰਤਾ ਗੱਦੀ ਮਿਲੀ ਤੇ ਇਸ ਦਾ ਇਲਾਜ ਵੀ ਬਾਬਾ ਸ਼੍ਰੀ ਚੰਦ ਜੀ ਨੇ ਕੀਤਾ। ਉਸ ਵਕਤ ਸ੍ਰੀ ਗੁਰੂ ਅਰਜਨ ਦੇਵ ਜੀ ਸਾਰੀ ਸੰਗਤ ਨੂੰ ਲੈ ਕੇ ਜਦੋਂ ਬਾਬਾ ਜੀ ਦੇ ਕੋਲ ਪਹੁੰਚੇ ਤਾਂ ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਦੀ ਨਿਮਰਤਾ ਤੋਂ ਖੁਸ਼ ਹੋ ਕੇ ਜਦੋਂ ਗੁਰੂ ਅਰਜਨ ਦੇਵ ਜੀ ਨੇ ਮੱਥਾ ਟੇਕਿਆ ਤੇ ਤੇ ਸਤਿਕਾਰ ਦਿੱਤਾ ਕਿ ਤੁਸੀਂ ਗੁਰੂ ਨਾਨਕ ਦੇ ਪੁੱਤਰ ਹੋ। ਬਾਬਾ ਸ਼੍ਰੀ ਚੰਦ ਜੀ ਕਹਿੰਦੇ ਕਿ ਮੈਂ ਭਾਵੇਂ ਗੁਰੂ ਨਾਨਕ ਦਾ ਪੁੱਤਰ ਹਾਂ, ਪਰ ਗੁਰੂ ਨਾਨਕ ਦੇ ਘਰ ਦੇ ਉਹਨਾਂ ਦੀ ਗੱਦੀ ਦੇ ਵਾਰਸ ਤੁਸੀਂ ਹੋ। ਬਾਬਾ ਸ਼੍ਰੀ ਚੰਦ ਜੀ ਗੁਰੂ ਅਰਜਨ ਦੇਵ ਜੀ ਦੀ ਨਿਮਰਤਾ ਤੇ ਬਹੁਤ ਖੁਸ਼ ਹੋਏ। ਤਾਂ ਉਸ ਵਕਤ ਜਦੋਂ ਬਾਬਾ ਜੀ ਕੋਲ ਜਾਣ ਦਾ ਕਾਰਨ ਪੁੱਛਿਆ ਗਿਆ ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਕਾਬਲ ਕੰਧੇਰ ਦੀ ਸੰਗਤ ਬਾਰੇ ਦੱਸਿਆ ਤਾਂ ਉਹਨਾਂ ਦੇ ਪਿੰਡ ਦੇ ਵਿੱਚ ਫੈਲੇ ਕੋਹੜ ਫੈਲੇ ਕੋਹੜ ਦੇ ਬਾਰੇ ਦੱਸਿਆ ਕਿ ਇਸ ਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ ਤੇ ਨਾਲ ਹੀ ਜੋ ਨਿਸ਼ਾਨੀ ਉਹਨਾਂ ਵਜੋਂ ਮਿਲੀ ਸੀ ਉਸ ਦੇ ਇਲਾਜ ਬਾਰੇ। ਤਾਂ ਬਾਬਾ ਜੀ ਨੇ ਕਿਹਾ ਕਿ ਸੋਲਾਂ ਅਸ਼ਟਪਦੀਆਂ ਮੈਂ ਪੜ੍ਹ ਲਈਆਂ ਹਨ ਤੇ ਅੱਠ ਰਹਿ ਗਈਆਂ ਹਨ, ਇਹਨਾਂ ਦਾ ਉਦਾਹਰਨ ਤੁਸੀਂ ਆਪਣੇ ਮੁਖੋਂ ਕਰੋ। ਉਸ ਟਾਈਮ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਕਿ ਮੈਂ ਬਾਣੀ ਇਹਨਾਂ ਦਾ ਉਚਾਰਨ ਤੁਸੀਂ ਮੁਖ ਚੋਂ ਕਰੋ। ਉਸ ਟਾਈਮ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਕਿ ਮੈਂ ਬਾਣੀ ਨੂੰ ਉਚਾਰਨ ਨਹੀਂ ਕਰ ਸਕਦਾ, ਕਿ ਉਹ ਗੁਰੂ ਹੀ ਗੁਰਬਾਣੀ ਉਚਾਰਨ ਕਰ ਸਕਦਾ ਹੈ। ਤੁਸੀਂ ਗੁਰੂ ਹੋ ਤੇ ਗੁਰੂ ਹੀ ਬਾਣੀ ਨੂੰ ਪੜ੍ਹਦਾ ਹੈ ਤੇ ਗੁਰੂ ਹੀ ਬਾਣੀ ਨੂੰ ਪੜ੍ਹਦਾ ਚੰਗਾ ਲੱਗਦਾ ਹੈ। ਬਹੁਤ ਜ਼ੋਰ ਪਾਉਣ ਤੇ ਬਾਬਾ ਸ਼੍ਰੀ ਚੰਦ ਜੀ ਨੇ ਇੱਕ ਸ਼ਲੋਕ ਦਾ ਜਾਪ ਕੀਤਾ ਸੀ ਤੇ ਉਹ ਸ਼ਲੋਕ ਸੀ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਨਾਲ ਹੀ ਇਹ ਬਚਨ ਕੀਤੇ ਕਿ ਜੋ ਵੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਮਨ ਚਿੱਤ ਲਾ ਕੇ ਪੜ੍ਹੇਗਾ, ਉਸ ਦਾ ਉਸ ਦਾ ਇੱਕ ਤਰ੍ਹਾਂ ਦਾ ਕੀ ਅਠਾਰਾਂ ਤਰ੍ਹਾਂ ਦੇ ਕੋਹੜ ਦੂਰ ਹੋ ਜਾਣਗੇ। ਤੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੇ ਬਚਨ ਮੰਨਦੇ ਹੋਏ ਆਪਣੇ ਹਿਰਦੇ ਦੇ ਅੰਦਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਵਸਾ ਕੇ ਇਸ਼ਨਾਨ ਕਰਨ ਤੋਂ ਬਾਅਦ ਇੱਕ ਚੌਂਕੜੇ ਦੇ ਵਿੱਚ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਪੈਰ ਤੇ ਅੰਗੂਠੇ ਤੇ ਨਿਸ਼ਾਨ ਸੀ, ਉਹ ਠੀਕ ਹੋ ਗਿਆ। ਗੁਰੂ ਜੀ ਨੇ ਉਸ ਕਾਬਲ ਕੰਧੇਰ ਦੀ ਸੰਗਤ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੀ ਪੋਥੀ ਦਿੱਤੀ ਤੇ ਕਿਹਾ ਕਿ ਆਪਣੇ ਪਿੰਡ ਜਾ ਕੇ ਕੋਹੜ ਦੇ ਰੋਗੀਆਂ ਨੂੰ ਇੱਕ ਥਾਂ ਤੇ ਬਿਠਾ ਕੇ ਇੱਕ ਉਚਾਰਨ ਆਸਣ, ਇੱਕ ਉੱਚਾ ਆਸਣ ਲਗਾ ਇਸ ਪੋਥੀ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕਰਵਾਉਣਾ ਹੈ ਤੇ ਉਹ ਜਾਪ ਉੱਚੀ ਆਵਾਜ਼ ਦੇ ਵਿੱਚ ਕਰਵਾਉਣਾ ਹੈ ਜੋ ਸਾਰੀ ਸੰਗਤ ਦੇ ਕੰਨਾਂ ਦੇ ਵਿੱਚ ਪਵੇ, ਤੇ ਸੁਣਨ ਵਾਲਿਆਂ ਨੂੰ ਵੀ ਕਹਿਣਾ ਹੈ ਕਿ ਬਾਣੀ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ ਕੇ ਵਿਸ਼ਵਾਸ ਰੱਖ ਕੇ ਸੁਣੋ ਤੇ ਪੜ੍ਹੋ। ਜੋ ਵੀ ਇਸ ਬਾਣੀ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਦਾ ਹੈ ਜਾਂ ਸੁਣਦਾ ਹੈ, ਉਸ ਦੇ ਕੋਹੜ ਦੇ ਨਾਲ ਨਾਲ ਹੋਰ ਅਠਾਰਾਂ ਤਰ੍ਹਾਂ ਦੇ ਰੋਗ ਠੀਕ ਹੋ ਜਾਂਦੇ ਹਨ। ਤੇ ਸਾਧ ਸੰਗਤ ਜੀ, ਜੋ ਲੋਕ ਵੀ ਕੋਹੜ ਦੇ ਪੀੜਤ ਸਨ ਉਹ ਠੀਕ ਹੋ ਗਏ। ਤੇ ਅੱਜ ਵੀ ਜੋ ਵੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਪੂਰੇ ਭਰੋਸੇ ਦੇ ਨਾਲ ਸੁਣਦਾ ਹੈ, ਪੜ੍ਹਦਾ ਹੈ, ਅੰਦਰ ਵਸਾਉਂਦਾ ਹੈ, ਆਪਣੇ ਹਿਰਦੇ ਅੰਦਰ ਵਸਾਉਂਦਾ ਹੈ, ਉਸਦੇ ਸਾਰੇ ਹੀ ਰੋਗ ਠੀਕ ਹੋ ਜਾਂਦੇ ਹਨ। ਅਠਾਰਾਂ ਤਰ੍ਹਾਂ ਦੇ ਕੋਹੜਾਂ ਦੇ ਵਿੱਚੋਂ ਜੋ ਵੀ ਸਾਡੇ ਅੰਦਰ ਔਗਣ ਹਨ, ਜਿਵੇਂ ਚੁਗਲੀ, ਨਿੰਦਿਆ ਦਾ ਕੋਹੜ, ਮਾੜਾ ਬੋਲਣ ਦਾ ਕੋਹੜ, ਪਰਾਈ ਇਸਤਰੀ ਵੱਲ ਨਿਗਾਹ ਰੱਖਣ ਦਾ ਕੋਹੜ, ਕਿਸੇ ਦਾ ਬੁਰਾ ਸੋਚਣ ਦਾ ਕੋਹੜ, ਕਹਿਣ ਤੋਂ ਭਾਵ ਜੋ ਵੀ ਸਾਡੇ ਅੰਦਰ ਮਾੜੇ ਵਿਕਾਰ ਹਨ, ਸਾਰੀਆਂ ਸਾਰੇ ਹੀ ਸਾਡੀ ਬਾਣੀ ਖਤਮ ਕਰਦੀ ਹੈ। ਤੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਤਾਂ ਸੁੱਖਾਂ ਦੀ ਮਣੀ ਹੈ। ਜੋ ਵੀ ਇਸ ਨੂੰ ਜਪਦਾ ਹੈ, ਸੁਣਦਾ ਹੈ, ਉਸਦੇ ਸਾਰੇ ਦੁੱਖ ਦੂਰ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।